ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਮਿੱਤਰੋ, ਅੱਜ ਆ ਆਪਣੇ ਚੈਨਲ ਦਾ ਜਨਮ ਦਿਨ, ਨਾਲੇ ਹੋ ਗਏ ਬਈ ਆਪਣੇ 4 ਲੱਖ ਸਬਸਕ੍ਰਾਈਬਰ ਪੂਰੇ। ਮੁਕਤਸਰ ਮੇਲੇ ਤੋਂ ਬਾਅਦ ਆ ਗਈ ਸੀ ਸਟ੍ਰਾਈਕ, ਤਾਂ ਅੱਜ ਬਈ ਆਪਣੀ ਪਹਿਲੀ ਵੀਡੀਓ ਆ। ਹਾਂ ਬੈਲਾ, ਕੱਢ ਦਈਏ ਫੇਰ? ਤਿਆਰ ਆ? ਡਰ ਨਾ ਜਾਈ, ਠੀਕ ਆ? ਰੈਡੀ? ਚੱਕ ਦਈਏ ਕੰਮ। ਲੈ ਫਿਰ। ਯੇ! ਮੁਕਤਸਰ ਮੇਲੇ ਤੋਂ ਲਿਆਂਦੀਆਂ ਸੀ ਆਪਾਂ ਚਿੱਟੇ ਰੰਗ ਦੀਆਂ ਘੁੱਗੀਆਂ। ਆਜੋ ਬਈ, ਤੁਹਾਨੂੰ ਇਹ ਵੀ ਦਿਖਾ ਦਈਏ ਤੇ ਨਾਲੇ ਆਪਾਂ ਇਹਨਾਂ ਦੇ ਨਾਮ ਰੱਖਣੇ ਆ ਬਈ। ਸਾਰੇ ਭਰਾ ਕਮੈਂਟ ਕਰਕੇ ਨਾਮ ਦੱਸਿਓ ਸੋਹਣੇ ਸੋਹਣੇ। ਲਓ ਬਈ, ਦੇਖੋ ਘੁੱਗੀਆਂ ਚਿੱਟੇ ਰੰਗ ਦੀਆਂ ਤੇ ਬਈ ਬਹੁਤ ਸੋਹਣੀਆਂ ਨੇ। ਤਾਂ ਆਪਾਂ ਦੇਖਾਂਗੇ ਬਈ ਕਬੂਤਰ ਨਾਲ ਇਹਨਾਂ ਦਾ ਜੋੜਾ ਲੱਗ ਸਕਦਾ ਕਿ ਨਾ। ਤੇ ਨਾਲੇ ਬਈ ਪਿਆਰੇ ਪਿਆਰੇ ਨਾਮ ਦੱਸਿਓ ਜਰੂਰ ਹਨਾ। ਇਹਨਾਂ ਵਰਗੇ ਡਰਦੀਆਂ ਨੇ ਥੋੜਾ ਜਿਹਾ, ਪਰ ਬਈ ਹੋ ਜਾਣਗੀਆਂ ਸੈੱਟ ਹਨਾ। ਤੇ ਨਾਲੇ ਛੱਡਾਂਗੇ ਇਹਨਾਂ ਨੂੰ ਆਪਾਂ ਚਿੜੀਆਂ ਵਾਲੇ ਪਿੰਜਰੇ 'ਚ। ਕੱਲ ਨੂੰ ਛੱਡਾਂਗੇ, ਅੱਜ ਨਹੀਂ ਛੱਡਦੇ ਬਈ, ਅੱਜ ਇਹ ਐਸੇ ਪਿੰਜਰੇ 'ਚ ਰਹਿਣਗੀਆਂ। ਤਾਂ ਜਮਾ ਕਬੂਤਰ ਵਰਗੇ ਪੈਰ ਨੇ ਬਈ ਹਨਾ, ਕਬੂਤਰ ਵਰਗੀਆਂ ਹੀ ਨੇ ਬਈ, 80% ਜਮਾ ਕਬੂਤਰ ਵਰਗੀਆਂ ਲੱਗਦੀਆਂ ਨੇ। ਤੇ ਰੈੱਡ ਕਲਰ ਦੀਆਂ ਇਹਨਾਂ ਦੀਆਂ ਅੱਖਾਂ ਨੇ ਬਈ, ਬਹੁਤ ਸੋਹਣੀਆਂ ਨੇ। ਪੱਕਾ ਦੱਸਿਓ ਬਈ ਇਹਨਾਂ ਦਾ ਕੀ ਨਾਮ ਰੱਖੀਏ ਘੁੱਗੀਆਂ ਦੇ ਜੋੜੇ ਦਾ, ਇਹਨਾਂ ਵਰਗਾ ਪਿਆਰਾ ਜਿਹਾ ਨਾਮ ਦੱਸਿਓ ਬਈ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਦਾ ਖੁੱਡਾ ਖੋਲ ਦੇ ਕੀਰਤ, ਆ ਲੜੀ ਜਾਂਦੇ ਨੇ ਅਸੀਲ ਸਾਰੇ। ਭੱਜਿਓ ਵੀ ਸਾਰੇ, ਉੱਡਿਆਓ, ਆਜੋ ਆਜੋ ਆਜੋ। ਡਾਕੂ ਕੀਰਤ, ਅੱਛਾ ਫਿਰਦਾ, ਖੋਲ ਦੇ ਖੋਲ ਦੇ। ਇੱਧਰ ਤਾਂ ਦੋ ਕੀ ਨੇ, ਆਹ ਕੱਢ ਦੇ। ਭੱਜਿਓ ਬਈ ਸਾਰੇ, ਚਲੋ ਉੱਡ ਚਲੋ। ਆ ਜਾ ਉਧਰਲੇ ਪਾਸੇ ਚੱਲਦੇ ਆ। ਆ ਫਿਰਦਾ ਇੱਧਰ ਕੀਰਤ, ਆ ਸੀ ਪੱਠਾ। ਚੱਲ ਛੱਡ ਦੇ ਇਹਨਾਂ ਨੂੰ ਵੀ। ਇੱਧਰ ਆਪਣੇ ਕੋਲੇ ਤਿੰਨ ਅਸੀਲ ਮੁਰਗੇ ਹੋ ਗਏ ਬਈ, ਇੱਕ ਵੱਡਾ ਸੁਲਤਾਨ ਤੇ ਦੋ ਪੱਠੇ ਆਪਣੇ ਪੂਰੇ ਜਵਾਨ ਹੋ ਗਏ ਇਹ ਵੀ। ਆਜੋ ਵੀ, ਦੇਖੋ ਤਕੜੇ ਹੋ ਗਏ ਦੋਨੇ ਪੱਠੇ। ਚਲੋ ਵੀ ਚਲੋ ਚਲੋ, ਉੱਡਿਆਓ ਉੱਡਿਆਓ ਉੱਡਿਆਓ। ਇੱਕ ਰਹਿ ਗਈ ਮੁਰਗੀ, ਆ ਵੀ ਕੱਢ ਦੇ। ਚੱਲ ਉਹ ਬੈਂਟਮਾਂ ਦਾ ਗੇਟ ਖੋਲਿਆ। ਇੱਧਰ ਇਹਨਾਂ ਨੂੰ ਦਾਣਾ ਪਾਣੀ ਪਾ ਦਿੰਨੇ ਆਗੇ। ਆਜੋ ਵੀ, ਭੱਜਿਓ, ਚਲੋ ਚਲੋ ਚਲੋ, ਸ਼ਾਬਾਸ਼। ਖਾ ਲਾ ਵੀ ਬੈਲਾ ਰੋਟੀ ਆਪਦੀ, ਚੱਕ ਦੇ ਫੱਟੇ। ਫਿਰ ਤੇਰੇ ਪਾਵਾਂਗੇ ਸੋਹਣਾ ਜਿਹਾ ਕੋਟ ਤੇਰਾ ਰਾਤ ਨੂੰ ਠੰਡ ਤੋਂ ਬਚਾਉਣ ਲਈ। ਬਹੁਤ ਜ਼ਿਆਦਾ ਸੋਹਣੀ ਧੁੱਪ ਨਿਕਲ ਆਈ ਬਈ, ਬੱਕਰੀਆਂ ਵੀ ਨਿੱਘੀਆਂ ਨਿੱਘੀਆਂ ਹੋਈਆਂ ਪਈਆਂ ਨੇ, ਜੱਤ ਪੂਰੀ ਵਧੀਆ ਕੱਢ ਰੱਖੀ ਇਹਨਾਂ ਨੇ, ਮੋਟੀਆਂ ਵੀ ਹੋ ਗਈਆਂ, ਚਤਰੋ ਵੀ ਤੇ ਨਾਲੇ ਆਤਰੋ, ਇਹ ਵੀ ਵਧੀਆ ਹੋ ਰਹੀ ਆ ਮੋਟੀ। ਤੁਸੀਂ ਆ ਜਾਓ ਦੁਬਾਰੇ ਹੀਟ 'ਚ, ਕਰਾ ਦਈਏ ਤੁਹਾਨੂੰ ਕ੍ਰਾਸ। ਬਹੁਤ ਟਾਈਮ ਹੋ ਗਿਆ, ਹੁਣ ਤਾਂ ਬੱਚੇ ਦੇਖਣੇ ਬਣਦੇ ਆ ਤੁਹਾਡੇ। ਗੁੱਡ ਮਾਰਨਿੰਗ ਬਈ ਸਾਰੇ ਪੋਲਟਰੀ ਫਾਰਮ ਵਾਲੇ ਮੁਰਗੇ ਤੇ ਮੁਰਗੀਆਂ ਨੂੰ। ਆਹ ਕੀ ਹਾਲ ਕਰਿਆ ਤੁਸੀਂ, ਟੰਬੇ ਸਾਰੇ ਸਿੱਟ ਰੱਖੇ ਨੇ, ਟਾਂਗੀਆਂ ਸਾਰੀਆਂ ਟੇਢੀਆਂ ਕਰਤੀਆਂ। ਆਜੋ ਵੀ ਤਾਜ਼ਾ ਤਾਜ਼ਾ ਪਾਣੀ ਪੀ ਲਓ ਸਾਰੇ, ਭੱਜਿਓ ਕੇਰਾਂ।
ਇਹ ਤਾਂ ਕੀਰਤ ਜਮਾ ਆਖਰੀ ਸਾਹ ਲਈ ਜਾਂਦਾ ਯਾਰ, ਹਨਾ? ਓ ਹੋ ਹੋ, ਛੱਡੀ। ਦੇਖੋ ਬਈ ਕਿੱਡਾ ਵੱਡਾ ਹੋ ਗਿਆ ਬੱਚਾ, ਐਡੇ ਐਡੇ ਬੱਚੇ ਹੋ ਰਹੇ ਨੇ ਤੇ ਆਪਾਂ ਨੂੰ ਅੱਜ ਪਤਾ ਲੱਗਿਆ। ਆਇਆ ਫਟਾਫਟ ਇਹਨੂੰ ਧੁੱਪ ਲਵਾਈਏ, ਜਮਾ ਠੰਡਾ ਹੋਇਆ ਪਿਆ ਹੈਗਾ। ਮੈਨੂੰ ਲੱਗਦਾ ਇਹ ਰਾਤ ਰੂਤ ਨੂੰ ਡਿੱਗਿਆ ਹੋਣਾ ਹਨਾ। ਇੱਥੇ ਧੁੱਪ ਲਵਾ ਇਹਨੂੰ 5-10 ਮਿੰਟ, ਠੀਕ ਆ? ਐਂ ਰੱਖੀ ਹੱਥ ਦੇ ਵਿੱਚ। ਤਾਂ ਬਈ ਆਪਾਂ ਕੁੱਜੀਆਂ ਜਮਾ ਨਹੀਂ ਛੇੜੀਆਂ ਸੀ ਹਨਾ, ਨਾ ਕੁੱਜੀਆਂ ਦੇਖੀਆਂ ਸੀ, ਤਾਂ ਕਰਕੇ ਬਈ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਆਪਣੇ ਤੋਤਿਆਂ ਨੇ ਬੱਚੇ ਕੱਢ ਰੱਖੇ ਨੇ। ਤੇ ਆਪਾਂ ਹੋਰ ਦੇਖਾਂਗੇ ਹੋਰ ਕਿੰਨੇ ਬੱਚੇ ਨੇ। ਤੇ ਆਹ ਤਾਂ ਇੱਕ ਬੱਚਾ ਸੀ ਬਈ ਜਿਹੜਾ ਥੱਲੋਂ ਮਿਲਿਆ ਹਨਾ, ਪਰ ਬਈ ਇਹ ਵਿਚਾਰਾ ਬਹੁਤ ਔਖਾ ਬਚੇ ਹਨਾ, ਕਿਉਂਕਿ ਬਈ ਦੇਖੋ ਕਿਵੇਂ ਸਾਹ ਲਈ ਜਾਂਦਾ, ਅੱਖ ਵੀ ਦੇਖੋ ਵਿਚਾਰੇ ਦੀ ਕਿਵੇਂ ਹੋਈ ਪਈ ਆ। ਔਖਾ ਬਈ ਇਹਦਾ ਬਚਣਾ ਹਨਾ, ਮੈਨੂੰ ਤਾਂ ਨਹੀਂ ਲੱਗਦਾ ਇਹ ਬਚੂਗਾ। ਤੇ ਇੱਥੇ ਤਾਂ ਇਹਦੇ ਖੰਭ ਆਏ ਨਹੀਂ ਹਲੇ। ਆਹ ਦੇਖੋ ਬਈ ਢੂਹੀ ਤੇ ਹਲੇ ਖੰਭ ਆਏ ਨਹੀਂ ਹੈਗੇ, ਛੋਟਾ ਗਾ। ਤਾਂ ਵਿਚਾਰੇ ਨੂੰ ਧੁੱਪ ਲਵਾ ਕੇ ਦੇਖਦੇ ਆਂ ਬਈ, ਕੀ ਪਤਾ ਹੋ ਜੇ ਸੈੱਟ। ਅੱਜ ਬਈ ਤੋੜਾਂਗੇ ਆਹ ਖੁੱਡੇ ਵਾਲੇ ਜੋੜੇ, ਜਿੰਨੇ ਵੀ ਦੋਨੇ ਖੁੱਡਿਆਂ ਦੇ ਅੰਦਰ ਜੋੜੇ ਨੇ ਸਾਰੇ ਜੋੜੇ ਤੋੜ ਦਾਂਗੇ, ਕਬੂਤਰੀਆਂ ਅੱਡ ਕਬੂਤਰ ਅੱਡ ਕਰ ਦਾਂਗੇ ਤੇ ਨਾਲੇ ਧੁੱਪ ਲਵਾ ਦਿੰਨੇ ਹੈਗੇ। ਤੇ ਆਹ ਪਏ ਨੇ ਆਪਣੇ ਕੋਲੇ ਪਿੰਜਰੇ, ਇਹ ਲੈ ਕੇ ਚੱਲਦੇ ਆ ਉੱਤੇ, ਤੇ ਜਿਹੜੇ ਕਬੂਤਰ ਉੱਤੇ ਨੇ ਉਹਨਾਂ ਨੂੰ ਉੱਤੇ ਧੁੱਪ ਲਵਾਉਨੇ ਆ। ਤਾਂ ਲਓ ਬਈ ਦੋਨੇ ਪਿੰਜਰੇ ਵਧੀਆ ਸਾਫ਼ ਹੋ ਗਏ। ਜਾਲ ਮਿੱਤਰੋ ਆਪਾਂ ਚੱਕ ਲਿਆਂਦੇ ਬਈ ਕੋਠੇ ਤੇ। ਆਜੋ ਫਿਰ ਬੱਚੇ ਤੇ ਵੱਡੇ ਕਬੂਤਰਾਂ ਨੂੰ ਵਧੀਆ ਸੋਹਣੀ ਜੀ ਧੁੱਪ ਲਵਾਈਏ ਘੈਂਟ ਜੀ। ਚਲੋ ਵੀ ਚੋਬਰੋ ਅੰਦਰ ਚਲੋ, ਭਾਜੋ ਵੀ। ਬੱਚੇ ਤਾਂ ਆ ਗਏ ਬਈ, ਲਗਭਗ 2-3 ਬੱਚੇ ਰਹਿ ਗਏ ਅੰਦਰ। ਆ ਸੀ ਬਈ ਲਾਸਟ ਬੱਚੇ। ਚਲੋ ਵੀ ਤੁਸੀਂ ਵੀ ਅੰਦਰ ਭਾਜੋ। ਚਲੋ ਆਜੋ ਬਈ ਹੁਣ ਧੁੱਪ ਲਵਾ ਦਈਏ ਇਹਨਾਂ ਨੂੰ। ਟਾਂਗੀ ਤੇ ਲਾ ਦਿੰਦੇ ਆ ਉੱਥੇ ਸਾਹਮਣੇ। ਸੈੱਟ ਆ ਬਈ ਕੰਮ, ਸੇਕੋ ਵੀ ਧੁੱਪ। ਸਭ ਤੋਂ ਪਹਿਲਾਂ ਛੱਡਾਂਗੇ ਬਈ ਆਪਾਂ ਰੱਤਿਆਂ ਦਾ ਜੋੜਾ, ਖੱਟੀਆਂ ਅੱਖਾਂ ਤੇ ਚਿੱਟੀਆਂ। ਚਲੋ ਜੀ ਅੰਦਰ। ਹੁਣ ਛੱਡਾਂਗੇ ਗੁੜ ਰੰਗੀ ਤੇ ਬਾਦਲ ਵਾਲਾ। ਚਲੋ ਵੀ ਅੰਦਰ। ਆ ਸੀ ਆਪਣਾ ਚਿੱਟੀਆਂ ਦਾ ਜੋੜਾ, ਸ਼ਾਹ ਚਿੱਟੇ ਬਈ। ਚਲੋ ਜੀ ਅੰਦਰ। ਆ ਸੀ ਆਪਣਾ ਖੱਟੀਆਂ ਦਾ ਜੋੜਾ, ਸ਼ਾਹ ਚਿੱਟੇ। ਆ ਸੀ ਆਪਣਾ ਖੱਟੀਆਂ ਦਾ ਇੱਕ ਹੋਰ ਜੋੜਾ, ਚੀਨਿਆਂ ਦਾ। ਚਲੋ ਜੀ। ਆ ਸੀ ਆਪਣਾ ਕਾਲੇ ਚੀਨਿਆਂ ਦਾ ਜੋੜਾ, ਖੱਟੀਆਂ ਅੱਖਾਂ ਦੇ ਦੋਨੇ। ਭਾਜੋ। ਆ ਸੀ ਆਪਣੀ ਆਖਰੀ ਕਬੂਤਰੀ, ਗੋਲੀ ਦੀ ਪੱਠੀ ਆ ਬਈ ਇਹ। ਇਹ ਜੋੜੀ ਗਿਫਟ ਕਰੀ ਸੀ ਤਾਂ ਬਈ ਆਹ ਕਬੂਤਰੀ ਵਾਪਸ ਆ ਗਈ ਮੁੜ ਕੇ, ਕਬੂਤਰ ਆਇਆ ਨਹੀਂ ਬਈ, ਰੱਤਾ ਕਬੂਤਰ ਦਿੱਤਾ ਸੀ ਇਹਦੇ ਨਾਲ, ਉਹ ਨਹੀਂ ਆਇਆ, ਪਰ ਇਹ ਆ ਗਈ ਬਈ। ਚਲੋ ਜੀ ਇਹਨੂੰ ਵੀ ਛੱਡ ਦਿੰਨੇ ਆ। ਚੱਲ ਵੀ ਕਰਮ ਵਾਲੀਏ। ਤਾਂ ਮਿੱਤਰੋ ਬਈ ਸਾਰੇ ਵੱਡੇ ਜੋੜੇ ਦਿੱਤੇ ਆਪਾਂ ਛੱਡ ਬਈ, ਸਾਰੇ ਵੱਡੇ ਕਬੂਤਰ ਨੇ ਇਹ। ਤਾਂ ਹੁਣ ਇਹਨਾਂ ਨੂੰ ਲਵਾਉਂਦੇ ਆ ਧੁੱਪ ਵਧੀਆ ਜੀ। ਆਹ ਕਰ ਦਿੰਨੇ ਆ ਬੰਦ।
ਬੈਠੋ ਵੀ ਇੱਥੇ। ਤਾਂ ਮਿੱਤਰੋ, ਬੱਚੇ ਤੇ ਵੱਡੇ ਕਬੂਤਰ ਸਾਰੇ ਬਾਹਰ ਕੱਢਤੇ ਬਈ। ਤਾਂ ਹੁਣ ਬਈ ਇਹਨਾਂ ਨੂੰ ਵਧੀਆ ਉਰੇ 2-3 ਘੰਟੇ ਕਾਡੀ ਜੀ ਧੁੱਪ ਲਵਾਵਾਂਗੇ, ਵਧੀਆ ਸੈੱਟ ਹੋ ਜਾਣਗੇ ਬਈ ਜਮਾ ਸਾਰੇ। ਹੁਣ ਤਾਂ ਬਈ ਥੋੜੇ ਟਾਈਮ ਦੀ ਠੰਡ ਰਹਿ ਗਈ ਬਸ, ਆ ਥੋੜੇ ਦਿਨ ਹੋਰ ਨੇ। ਆ ਜਨਵਰੀ ਦਾ ਮਹੀਨਾ ਤਾਂ ਸਮਝੋ ਗਿਆ ਤੇ ਅੱਧੀ ਫਰਵਰੀ ਆ, ਉਦੋਂ ਬਾਅਦ ਬਈ ਠੰਡ ਚੱਕੀ ਜਾਊਗੀ ਤੇ ਨਾਲੇ ਜਾਨਵਰ ਸੈੱਟ ਹੋ ਜਾਣਗੇ, ਵਧੀਆ ਡਾਲਿਆ ਕਰਾਂਗੇ ਫਿਰ ਸਾਰਿਆਂ ਨੂੰ। ਨਾਲੇ ਇਹਨਾਂ ਨੂੰ ਦੇਖਾਂਗੇ ਝੋਟਿਆਂ ਨੂੰ ਐਤਕੀ ਕੀ ਰੰਗ ਦਿਖਾਉਂਦੇ ਆ ਸਾਰੇ। ਤਾਂ ਚਲੋ ਬਈ, ਕਬੂਤਰ ਧੁੱਪੇ ਬਿਠਾਉਣ ਵਾਲਾ ਕੰਮ ਆਪਣਾ ਡਨ ਹੋ ਗਿਆ। ਆਹਾ ਬਜੀਫ ਦਾ ਬੱਚਾ ਬਈ ਬਚ ਨਹੀਂ ਸਕਿਆ, ਪੂਰਾ ਹੋ ਗਿਆ। ਬਹੁਤ ਟਾਈਮ ਬਾਅਦ ਬੱਚੇ ਕੱਢੇ ਸੀ ਆਪਣੇ ਕੋਲੇ ਤੋਤਿਆਂ ਨੇ, ਤੇ ਦੇਖੋ ਵੀ ਐਡਾ ਵੱਡਾ ਹੋ ਗਿਆ ਸੀ, ਪਰ ਵਿਚਾਰਾ ਬਈ ਨਹੀਂ ਰਿਹਾ ਹਨਾ। ਇਹ ਰਾਤ ਦਾ ਡਿੱਗਿਆ ਹੋਣਾ ਪੱਕਾ ਬਈ, ਤਾਂ ਹੀ ਇੰਨੀ ਮਾੜੀ ਕੰਡੀਸ਼ਨ ਸੀ। ਜਦੋਂ ਚੱਕਿਆ ਇੱਕ ਦੋ ਸਾਹ ਰਹਿੰਦੇ ਸੀਗੇ ਤੇ ਬਈ ਉਹ ਨਿਕਲ ਗਏ ਵਿਚਾਰੇ ਦੇ। ਆਹ ਜਰਮਨ ਸ਼ੈਫਰਡ ਬਈ ਗਿਫਟ ਕਰਨ ਲੱਗੇ ਆ ਆਪਾਂ ਗੋਪੀ ਹੋਰਾਂ ਨੂੰ। ਇਹਦਾ ਸ਼ਾਰਟ ਵੀ ਪਾਇਆ ਸੀ ਮੈਂ ਇੰਸਟਾ ਤੇ। ਤੇ ਬਈ ਇਹ ਜਰਮਨ ਸ਼ੈਫਰਡ ਹੈਗੀ ਆ ਸਾਲ ਤੋਂ ਉੱਤੇ ਦੀ, ਡਬਲ ਕੋਟ ਆ ਬਈ। ਤੇ ਵੀਰੇ ਗੋਪੀ ਹੋਰਾਂ ਦਾ ਡੈਡੀ ਆਇਆ ਲੈਣ, ਤਾਂ ਇਹਨੂੰ ਬਿਠਾਉਂਦੇ ਆ ਬਈ ਆਪਾਂ ਗੱਡੀ 'ਚ। ਕੈਰੀ ਚੱਲ ਬੈਠ ਅੰਦਰ, ਚੱਲ ਚੜ ਜੂਗੀ। ਦੇਖੋ ਜੀ, ਨਾ ਨਾ, ਵੜਦੀ ਵੁੜਦੀ ਨਹੀਂ ਹੈਗੀ।
ਕਿਤੇ ਉਹ ਨਾ ਮੈਨੂੰ ਮਰਵਾ ਦਿਓ। ਵੜਦੀ ਨਹੀਂ, ਭੌਂਕਦੀ ਹੈ ਕੱਲੀ।
ਤਾਂ ਮਿੱਤਰੋ ਬਈ ਕੈਰੀ ਤਾਂ ਬਿਠਾਤੀ ਗੱਡੀ 'ਚ। ਜਦੋਂ ਕੈਰੀ ਨੇ ਬੱਚੇ ਦਿੱਤੇ, ਇਹਦਾ ਇੱਕ ਬੱਚਾ ਆਪਾਂ ਗਿੱਬੇ ਕੱਢਾਂਗੇ ਆਪਣੇ ਚੈਨਲ ਤੇ। ਜਿੰਨੇ ਵੀ ਤੁਸੀਂ ਸਬਸਕ੍ਰਾਈਬਰ ਹੋ, ਸਾਰੇ ਜਾਣੇ ਕਮੈਂਟ ਕਰਿਓ, ਜਿਹਦਾ ਵੀ ਕਮੈਂਟਾਂ 'ਚ ਨਾਮ ਆਇਆ ਉਹਨੂੰ ਇਹਦਾ ਬੱਚਾ ਫ੍ਰੀ 'ਚ ਗਿਫਟ ਕਰਾਂਗੇ ਬਈ। ਓਏ ਹਾਂ ਵੀ, ਤੁਸੀਂ ਤਾਂ ਆਪਦਾ ਖਿਲਾਰ ਲਿਆ ਹਨਾ ਸਾਰਾ। ਲੋ ਫਿਰ ਖਾਓ ਹਰਾ। ਆ ਥੋੜਾ ਜਿਹਾ ਡਕਸ ਵਾਸਤੇ ਰੱਖ ਦਿੰਨੇ ਆ ਬਈ, ਉਹ ਖਾ ਲੈਣਗੀਆਂ, ਬਹੁਤ ਐ ਇੰਨਾ। ਲੈ ਪਰਾਂ ਹੋਇਆ, ਚੱਕ ਪੀ। ਲੈ ਵੀ ਲਾਡੋ, ਪਾਣੀ ਆ ਗਿਆ ਤੇਰਾ ਦੁਪਹਿਰ ਵਾਲਾ, ਚੱਕ ਪੀ। ਲਓ ਜੀ, ਨੀਲਾ ਫੋੜ ਕਰਤਾ ਇੱਥੇ ਸੈੱਟ। ਆ ਜਾਓ ਫਿਰ ਕਬੂਤਰ ਤੇ ਕਬੂਤਰੀਆਂ ਕੱਢੀਏ ਤੇ ਇਹਦੇ ਚ ਪਾਈਏ। ਲਿਆ ਵੀ, ਇਧਰਲੇ ਖਾਨੇ 'ਚ ਆਪਾਂ ਕਬੂਤਰ ਛੱਡ ਦਿੰਨੇ ਆ ਕੱਲੇ। ਆ ਸੀ ਵੀ ਅਰਮਾਨ ਵਾਲਾ ਕਬੂਤਰ ਖੱਟੀਆਂ ਦਾ, ਕਮਾਂਡਲਾ ਖੱਟੀ ਤੇ ਕਾਲੀ ਦਾ। ਆ ਦੋ ਬੱਚੇ ਆ ਬਈ ਨਵੇਂ, ਇਹਨਾਂ ਨੂੰ ਇੱਧਰ ਛੱਡ ਦੇ, ਆ ਪਰਲੇ 'ਚ ਛੱਡ ਦੇ ਬੱਚਿਆਂ ਨੂੰ ਇਹਦੇ 'ਚ। ਹਾਂ, ਇਹਨਾਂ ਨੂੰ ਆਪਾਂ ਹੈਂਡ ਟੇਮ ਕਰਾਂਗੇ, ਠੀਕ ਆ? ਛੱਡ ਦੇ, ਦੋਨਾਂ ਨੂੰ ਹੈਂਡ ਟੇਮ ਕਰਾਂਗੇ। ਆ ਆ ਗਏ ਬਈ ਆਪਣੇ ਅਗਲੇ ਕਬੂਤਰ। ਆ ਗਾਨੀ ਵਾਲੀ ਜੋੜੀ ਦਾ ਪੱਠਾ ਬਈ, ਅੱਖਾਂ ਦੇਖੋ ਜਮਾ ਗਾਨੀ ਵਾਲੀ ਜੋੜੀ ਵਰਗੀਆਂ ਨੇ ਸੇਮ। ਚਲੋ ਜੀ ਅੰਦਰ।
ਹੁਣ ਇਹਨਾਂ ਦੇ ਵਿੱਚੋਂ ਕਨਫਿਊਜ਼ਨ ਆ ਬਈ, ਜਿਹੜੇ ਦੋ ਛੱਡਿਆ ਇਹਨਾਂ ਦੋਨਾਂ ਦੇ ਵਿੱਚ ਇੱਕ ਕਬੂਤਰ ਆ, ਇੱਕ ਕਬੂਤਰੀ ਆ। ਹੁਣ ਉਹ ਕਨਫਰਮ ਕਰਕੇ ਆਪਾਂ ਅੱਡ ਕਰ ਦਾਂਗੇ। ਤੇ ਆਹ ਇਹ ਦਿਖਾ ਕਿਹੜਾ ਗਾ, ਲੱਗਦਾ ਤੇ ਇਹ ਵੀ ਕਬੂਤਰ ਆ। ਚੱਲ ਕਲੀਅਰ ਹੋ ਜਾਊਗਾ। ਆ ਸੀ ਵੀ ਆਪਣੀ 911। ਆ ਲਿਆਂਦੀਆਂ ਦੋ ਕਬੂਤਰੀਆਂ, ਇਹ ਛੱਡ ਦਿੰਨੇ ਆ ਇੱਧਰ। ਆਹ ਖੋਲ ਕੀ ਤੋਤਲਾ ਆ, ਬੱਚਿਆਂ ਦੇ ਨਾਲ ਹੀ ਛੱਡ ਦਿੰਨੇ ਆ, ਕੋਈ ਨਹੀਂ, ਬੱਚੇ ਤਾਂ ਆਪਾਂ ਅੱਡ ਕੱਢ ਲਾਂਗੇ ਬਾਅਦ ਚੋਂ। ਇੱਥੇ ਛੱਡ ਦੇ। ਤਿੰਨ ਬੱਚੇ ਹੋ ਗਏ ਆਪਣੇ ਕੋਲੇ। ਯਾਰ ਉਹਦੇ ਰਬੜ ਜੀ ਪਈ ਹੋਈ ਆ ਲੱਤ 'ਚ,
ਕਿਆ ਜੀ ਸੀ?
ਲਾਲ ਜੀ ਰਬੜ ਪਈ ਹੋਈ ਆ।
ਲਾਲ ਜੀ।
ਹਾਂ,
ਮੈਂ ਵੇਖਦਾ।
ਆਹ ਸੀ ਮੈਨੂੰ ਲੱਗਦਾ, ਆਹੀ ਆ। ਆ ਕਬੂਤਰੀ ਆ, ਆਏ ਉਧਰ ਛੱਡ, ਪਰਲੇ 'ਚ ਛੱਡ ਦੇ। ਆ ਲਿਆਂਦੀਆਂ ਬਈ ਅਗਲੀਆਂ ਕਬੂਤਰੀਆਂ। ਲੈ ਕੀਰਤ ਖੋਲਿਆ ਤਾਂ ਗੇਟ, ਕਬੂਤਰੀਆਂ ਛੱਡੀਏ। ਤਿੰਨ ਲਿਆਂਦੀਆਂ ਨੇ। ਚੱਲ ਵੀ ਆ ਕਬੂਤਰੀ ਬਾਲੀ ਡਬਲਾ ਕਬੂਤਰ ਵਰਗੀ ਲੱਗਦੀ ਆ। ਚੱਲ ਆ ਵੀ ਛੱਡ, ਕਾਲੀ ਨੋਕ ਵਾਲੀ। ਆ ਸੀ ਮਿੱਤਰੋ ਆਪਣੀ ਲਾਸਟ ਕਬੂਤਰੀ, ਆਖਰੀ। ਖੜ ਜਾ, ਹੌਲੀ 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 ਬੈਲਾ, ਹੌਲੀ ਯਾਰ ਬੈਲਾ। ਇਹਨੇ ਬਈ ਜਿਹੜਾ ਰੱਸਾ ਜਿਹਾ ਸੀ ਉਹ ਤੋੜਤਾ ਆਪਦਾ। ਜ਼ੋਰ ਬਾਹਲਾ ਬਈ ਇਹ ਚ, ਰੱਸਾ ਤਾਂ ਇਹ ਛੱਡਦੀ ਨਹੀਂ ਬਈ, ਸੰਗਲ ਪਾਉਣਾ ਪੈਂਦਾ ਇਹਦੇ, ਬਾਹਲਾ ਜ਼ੋਰ ਆ ਬਈ। ਆਹ ਕਿੱਲੇ ਤੇ ਬੰਨ ਦਿੰਨੇ ਆ। ਖੜ ਜਾ, ਕਿਉਂ ਰੌਲਾ ਪਾਉਣੀ ਹੁੰਨੀ ਆ? ਆ ਲਿਆਂਦਾ ਬਈ ਮੁਰਗਾ, ਇਹ ਮੁਰਗਾ ਛੱਡ ਕੇ ਗਿਆ ਕੋਈ ਹਨਾ, ਤਾਂ ਬਈ ਉਹ ਮੁਰਗੇ ਲੈ ਗਿਆ ਇਹਦੇ ਵੱਟੇ। ਤੇ ਦਿਖਾਈ ਕੀਰਤ ਇਹਦੀ ਧੌਣ, ਇਹਦੀ ਧੌਣ ਤੋਂ ਬਈ ਵਾਲ ਉੱਡੇ ਪਏ ਨੇ। ਹੈਗਾ ਤਾਂ ਮੈਨੂੰ ਲੱਗਦਾ RIR ਮੁਰਗਾ ਇਹ, ਤੇ ਧੌਣ ਬਈ ਜਮਾਂ ਗੰਜੀ ਹੋ ਰਹੀ ਹੈ ਇਹਦੀ। ਛੱਡ ਕੇ ਦਿਖਾਈ ਕੀਰਤ ਕਿਵੇਂ ਲੱਗਦਾਗਾ, ਜਮੀ ਅੱਡ ਦਾ ਲੱਗਦਾ ਬਈ, ਹੋਰ ਹੀ ਲੱਗਦਾ। ਦੇਖ ਕਿਵੇਂ ਲੱਗਦਾ ਹਨਾ।
ਆਈ ਲੱਗਦਾ ਜਿਵੇਂ ਕਟਿੰਗ ਕਰਾ ਕੇ ਪਿੱਛੋਂ।
ਹਾਂ, ਜਿਵੇਂ ਕਟਿੰਗ ਕਰਾ ਰੱਖੀ ਹੋਵੇ। ਆ ਤੋੜਤਾ, ਆ ਕਿੱਲਾ ਤੜਾ ਲਈ ਬੈਲਾ, ਆ ਤੜਾ ਲਈ ਕਿੱਲਾ। ਆ ਦੇਖੋ ਬਈ ਕਿੱਲਾ ਤੋੜਤਾ ਬੈਲਾ ਨੇ, ਕਿੱਲਾ ਆ ਪੱਟਤਾ ਕਿੱਲਾ। ਪਹਿਲਾਂ ਉਹਦੇ ਨੇ ਉਹ ਕਿੱਲਾ ਪੱਟਤਾ ਸੀਗਾ। ਇੱਧਰ ਆ ਬੈਲਾ, ਬਾਹਲਾ ਜ਼ਿਆਦੇ ਜ਼ੋਰ ਆ ਬਈ, ਬਾਹਲਾ ਜ਼ਿਆਦੇ। ਜਦੋਂ ਇੱਕਦਮ ਮਾਰਿਆ ਨਾ ਝਟਕਾ ਬਈ, ਪਰਾਂ ਮਾਰਿਆ ਪੱਟ ਕੇ ਕਿੱਲਾ ਯਾਰ ਸਾਰਾ, ਸੰਨੀ ਦਿਓਲ ਵਾਂਗੂ। ਜ਼ਿਆਦੇ ਸੱਟ ਤਾਂ ਨਹੀਂ ਵੱਜੀ? ਓ ਹੋ ਹੋ, ਕੂਹਣੀ ਛਿੱਲੀ ਗਈ ਹੈ। ਹੋਰ ਵੀ ਵੱਜੀ ਕਿਤੇ ਹੱਥ ਤੇ?
ਹਾਂ, ਇੱਥੇ ਮਾਰ।
ਤਾਂ ਬਈ ਕੀਰਤ ਜਾਂਦਾ ਸੀ ਆਹ ਗੇਟ ਚੋਂ ਬਾਹਰ ਨੂੰ, ਪਿੱਛੇ ਹਨਾ ਕਿੱਲਾ ਨਾਲ ਸੀ ਬੈਲਾ ਦੇ, ਵਿੱਚ ਹੀ ਵੱਜੀ ਇਹਦੇ ਆ ਕੇ ਸਿੱਧੀ। ਇਹਦੇ ਕੋਲੇ ਉਹ ਸੀਗਾ ਆਟਾ ਸੀ ਤੇਰੇ ਕੋਲੇ ਕਿ ਹਰਾ ਸੀ?
ਨਾ, ਹਰਾ।
ਹਰਾ ਸੀ। ਬਾਹਲਾ ਕਸੂਤਾ ਡਿੱਗਿਆ ਬਈ, ਬਾਹਲਾ ਭੈੜਾ। ਚੱਲ ਕੋਈ ਨਹੀਂ, ਹੋ ਜੂ ਫਿਰ, ਦਵਾਈ ਲਾ ਲਈ ਤੇ ਬੀਟਾਡੀਨ ਲਾ ਲਈ, ਠੀਕ ਆ। ਚੱਲ ਇਹਨੂੰ ਮਾੜਾ ਅੱਗੋਂ ਫੜ।
ਘੁਮਾ ਦੇ। ਸੈੱਟ ਆ, ਬਸ ਇੱਥੇ ਠੀਕ ਆ। ਲਓ ਵੀ, ਹੁਣ ਆਪਾਂ ਕਬੂਤਰ ਤੇ ਕਬੂਤਰੀਆਂ ਛੱਡਣ ਲੱਗੇ ਆ। ਕਬੂਤਰ ਛੱਡਦੇ ਆ ਆਹ ਖੁੱਡੇ 'ਚ। ਲੈ ਵੀ ਖੋਲ ਦੇ ਟਾਕੀ ਕੀਰਤ ਕਬੂਤਰਾਂ ਦੀ। ਨਹੀਂ ਨਿਕਲਦੇ, ਨਹੀਂ ਨਿਕਲਦੇ, ਕੱਢ ਦੇ, ਕੱਢ ਦੇ। ਐਂ ਖੋਲ ਦੇ ਪੂਰਾ। ਉਰੇ ਖੜ ਜਾ ਤੂੰ, ਠੀਕ ਆ? ਚਲੋ ਵੀ ਅੰਦਰ। ਚਲੋ, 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 ਸ਼ਾਬਾਸ਼। ਚਲੋ, ਚਲੋ, ਚਲੋ। Very good, very good. ਚਲੋ ਵੀ ਜਿਹੜੇ ਰਹਿ ਗਏ ਤਿੰਨ ਕੁ, ਉੱਥੇ ਖੜ ਜਾ ਤੂੰ। ਬਸ ਨਿਕਲ ਗਏ, ਇੱਕ ਰਹਿ ਗਿਆ। ਚੱਲ। ਲਓ ਜੀ, ਕਬੂਤਰ ਸਾਰੇ ਗਏ, ਭੁੱਖ ਲੱਗ ਰਹੀ ਆ, ਦਾਣੇ ਰੱਖਦੇ ਆ। ਕੀਰਤ, ਇਹਨਾਂ ਦਾ ਗੇਟ ਬੰਦ ਕਰ, ਕਰ ਦੇ, ਖੋਲ ਦੇ। ਚਲੋ ਬਈ ਸਾਰੀਆਂ ਭੱਜ ਕੇ, ਭੱਜ ਕੇ। ਚਲੋ, ਚਲੋ, ਚਲੋ। Very good, very good, very good. ਸ਼ਾਬਾਸ਼। ਆ ਰਹਿ ਗਈਆਂ ਦੋ ਤਿੰਨ, ਆ ਬੱਚੇ ਰਹਿ ਗਏ ਤਿੰਨ। ਕੀਰਤ, ਤਿੰਨੇ ਅੱਡ ਕਰ ਲੈਨੇ ਆ, ਹਨਾ? ਤਿੰਨੇ ਬੱਚੇ ਅੱਡ ਕਰ ਲੈਨੇ ਆ। ਉਹ ਗਿਆ ਇੱਕ, ਚੱਲ ਇੱਕ ਨੂੰ ਜਾਣ ਦੇ, ਆ ਦੋਨੇ ਰੱਖ ਲੈਨੇ ਆ। ਚੱਲ ਕਰ ਦੇ ਬੰਦ, ਕੰਮ ਡਨ।